ਤਾਂ ਅੰਮ੍ਰਿਤਸਰ ਦੇ ਵਿੱਚ ਇੱਕ ਅਜੀਬੋ-ਗਰੀਬ ਮਾਮਲਾ ਦੇਖਣ ਨੂੰ ਮਿਲਿਆ। ਇੱਕ ਹਿੰਦੂ ਪਰਿਵਾਰ ਦੇ ਵਿੱਚ ਪੈਦਾ ਹੋਏ ਲੜਕੇ ਦਾ ਉਸਦੇ ਪਿਤਾ ਦੇ ਵੱਲੋਂ ਖਤਨਾ ਕਰਵਾ ਦਿੱਤਾ ਗਿਆ। ਪਹਿਲਾਂ ਪਿਤਾ ਨੇ ਉਸ ਨੂੰ ਮੁਸਲਮਾਨਾਂ ਦੇ ਨਾਲ ਕੰਮ ਕਰਨ ਦੇ ਲਈ ਭਟਕਲ ਬੈਂਗਲੌਰ ਭੇਜਿਆ ਤੇ ਫਿਰ ਉਸਨੇ ਉਸ ਦੀ ਜਾਣਕਾਰੀ ਤੋਂ ਬਿਨਾਂ ਉਸ ਦਾ ਖਤਨਾ ਕਰਵਾ ਦਿੱਤਾ। ਗੁੱਸੇ ਵਿੱਚ ਆਏ ਲੜਕੇ ਨੇ ਆਪਣੇ ਪਿਤਾ ਤੇ ਮਤਰਈ ਮਾਂ ਦੇ ਵਿਰੁੱਧ ਪੁਲਿਸ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਉਸਨੇ ਮੰਗ ਕੀਤੀ ਹੈ ਕਿ ਪੁਲਿਸ ਉਹਨਾਂ ਵਿਰੁੱਧ ਕਾਰਵਾਈ ਕਰੇ। ਜਾਣਕਾਰੀ ਮੁਤਾਬਕ ਮਿਲਾਪ ਐਵਨਿਊ ਕਾਨਪੁਰ ਦੇ ਰਹਿਣ ਵਾਲਾ ਕ੍ਰਿਸ਼ਨਾ ਖੋਸਲਾ ਆਪਣੇ ਪਿਤਾ ਤੇ ਮਤਰਈ ਮਾਂ ਤੇ ਉਕਤ ਮੁਸਲਮਾਨਾਂ ਦੇ ਵਿਰੁੱਧ ਧਰਮ ਪਰਿਵਰਤਨ ਅਤੇ ਖਤਨਾ ਦੀ ਸ਼ਿਕਾਇਤ ਦਰਜ ਕਰਵਾ ਚੁੱਕਿਆ ਹੈ। ਇਸ ਸੰਬੰਧੀ ਏਐਸਆਈ ਬੱਬੂ ਮਸੀਹ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਆਪਣੇ ਪੜ੍ਹਨ ਲਈ ਦੋਵੇਂ
ਹਾਂ ਬੇਟਾ, ਕੀ ਨਾਮ ਤੇਰਾ?
ਮੇਰਾ ਨਾਂ ਕ੍ਰਿਸ਼ਨਾ ਖੋਸਲਾ ਵਾ ਜੀ।
ਤੇ ਪਾਪਾ ਦਾ ਕੀ ਨਾਮ?
ਪਾਪਾ ਦਾ ਨਾਂ ਰਜੀਵ ਖੋਸਲਾ ਤੇ ਮੇਰੇ ਪਾਪਾ ਦਾ ਡਿਵੋਰਸ ਹੋਇਆ।
ਹੂੰ ਹੂੰ
ਮੇਰੇ ਪਹਿਲੇ ਮੰਮਾ ਦਾ ਨਾਮ ਹੈਗਾ ਰੇਖਾ ਖੋਸਲਾ।
ਹੂੰ ਤੇ ਕੀ ਗੱਲ ਹੋਈ ਤੇਰੇ ਨਾਲ?
ਪਾਪਾ ਹਾਂਜੀ।
ਕੀ ਗੱਲ ਹੋਈ?
ਮੇਰੇ ਪਾਪਾ ਮੈਨੂੰ ਕਹਿੰਦੇ ਸੀ ਤੈਨੂੰ ਬਾਹਰ ਭੇਜਣਾ ਵਾ ਤੇ ਕੰਮ ਦੇ ਚੱਕਰ 'ਚ ਤੈਨੂੰ ਭੇਜਾਂਗੇ ਬਾਹਰ, ਤੂੰ ਉੱਥੇ ਜਾ ਕੰਮ ਕਾਰ ਕਰ ਤੇ ਸਾਨੂੰ ਜੋ ਹੋਊਗਾ ਭੇਜੀ ਜਾਈਂ।
ਹੂੰ
ਇੰਨੀ ਇਹਨਾਂ ਗੱਲ ਕੀਤੀ। ਮੈਨੂੰ ਦਿੱਲੀ ਤੱਕ ਪਾਪਾ ਛੱਡਣ ਆਏ।
ਹੂੰ
ਪਾਪਾ ਕਹਿੰਦੇ ਮੈਂ ਦਿੱਲੀ ਤੱਕ ਤੈਨੂੰ ਛੱਡ ਰਿਹਾ, ਅੱਗੋਂ ਟ੍ਰੇਨ 'ਚ ਬਹਿ, ਭਟਕਲ ਦਾ ਨਾਂ ਦਾ ਸ਼ਹਿਰ ਹੈ ਨਾ, ਦੋ ਦਿਨਾਂ ਬਾਅਦ ਉੱਥੇ ਤੂੰ ਉਤਰ ਜੀ, ਮੈਂ ਬੰਦਾ ਭੇਜ ਦਾਂਗਾ, ਆਪੇ ਤੈਨੂੰ ਲੈ ਜਾਏਗਾ ਉੱਥੋਂ।
ਹੂੰ
ਮੈਂ ਕਿਹਾ ਠੀਕ ਹੈ। ਮੈਂ ਪਿਓ ਸਮਝ ਕੇ ਵਿਸ਼ਵਾਸ ਕੀਤਾ ਤੇ ਉੱਥੇ ਗਏ। ਉੱਥੇ ਮੈਨੂੰ ਮੁੰਡਾ ਲੈਣ ਆਇਆ, ਮੁਸਲਮਾਨ ਆਇਆ ਅੱਗੋਂ ਲੈਣ। ਉਹਨੇ ਮੈਨੂੰ ਲੈ ਕੇ ਗਿਆ। ਬੜੇ ਅਰਮਾਨ ਨਾਲ ਦੋ ਤਿੰਨ ਮਹੀਨੇ ਮੇਰੇ ਲੰਘੇ। ਦੋ ਤਿੰਨ ਮਹੀਨੇ ਲੰਘਣ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਤੇਰਾ ਖਤਨਾ ਕਰਾਉਣਾ ਵਾ। ਮੈਂ ਕਿਹਾ ਅਸੀਂ ਹਿੰਦੂਆਂ ਦੇ ਬੱਚੇ ਹੈਗੇ, ਇਹ ਕਰਮ ਨਹੀਂ ਆਪਾਂ ਕਰਨਾ। ਤੇ ਪਹਿਲੇ ਮੈਂ ਬੜੇ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਇਹ ਚੀਜ਼ ਹੁੰਦੀ ਕੀ ਹੈ? ਕਹਿੰਦਾ ਵੱਡਾ ਬਾਅਦ ਦੱਸਾਂਗੇ, ਪਹਿਲਾਂ ਦੱਸ ਕਰਵਾਉਣਾ। ਮੈਂ ਕਿਹਾ ਨਹੀਂ ਕਰਵਾਉਣਾ। ਤੇ ਪਾਪਾ ਨੂੰ ਫੋਨ ਕੀਤਾ, ਮੈਂ ਕਿਹਾ ਪਾਪਾ ਜੀ ਮੈਂ ਨਹੀਂ ਇਹ ਚੀਜ਼ ਕਰਾਉਣੀ ਤੇ ਤੁਸੀਂ ਇਹਨਾਂ ਨੂੰ ਮਨਾ ਕਰ ਦਿਓ। ਕਹਿੰਦਾ ਤੈਨੂੰ ਕਰਵਾਉਣੀ ਪੈਣੀ ਹੈ, ਜਿੱਦਾਂ ਉਹ ਰੱਖਦੇ ਉੱਦਾਂ ਰਹਿ।
ਜਿਹਨੂੰ ਸੁੰਨਤ ਕਹਿੰਦੇ ਆ?
ਹਾਂਜੀ।
ਹੂੰ
ਤੇ ਪਾਪਾ ਨੇ ਇੰਨੀ ਗੱਲ ਕਹੀ, ਪਾਪਾ ਕਹਿੰਦੇ ਨਹੀਂ ਤੈਨੂੰ ਕਰਾਉਣੀ ਪੈਣੀ ਹੈ। ਇਹਨਾਂ ਨੇ ਬੜੀ ਮੁਸ਼ਕਿਲ ਪਹਿਲੇ ਮੈਨੂੰ ਸਾ- ਸਾਢੇ ਛੇ ਵਜੇ ਇੱਕ ਇੰਜੈਕਸ਼ਨ ਲੱਗਾ, ਨੌ ਸਾਢੇ ਨੌ ਵਜੇ ਇਹਨਾਂ ਮੇਰਾ ਖਤਨਾ ਕਰਤਾ।
ਹੂੰ
ਤੇ ਫਿਰ ਵੀ ਛੇ ਸੱਤ ਮਹੀਨੇ ਲੰਘੇ। ਫਿਰ ਮੇਰਾ ਕੋਈ ਗੱਲ ਉਹਨਾਂ ਨਾਲ ਹੋਈ, ਮੈਨੂੰ ਕਹਿੰਦਾ ਕੁਰਾਨ ਪੜ੍ਹ। ਕੁਰਾਨ ਨਾਲੋਂ ਕੋਈ ਗੱਲ ਹੋਈ ਤੇ ਮੈਂ ਉਹਨੂੰ ਕਿਹਾ ਨਹੀਂ ਪੜ੍ਹਨੀ। ਇਹਨਾਂ ਮੈਨੂੰ ਬੜਾ ਕੁੱਟਿਆ। ਮੈਂ ਪਾਪਾ ਨੂੰ ਫੋਨ ਕੀਤਾ, ਮੈਂ ਕਿਹਾ ਪਾਪਾ ਜੀ ਮੈਂ ਨਹੀਂ ਇੱਥੇ ਰਹਿਣਾ। ਪਾਪਾ ਕਹਿੰਦੇ ਨਹੀਂ ਉੱਥੇ ਹੀ ਰਹਿ, ਉੱਥੇ ਰਹਿ। ਫਿਰ ਜਿਹੜਾ ਇੱਕ ਇੱਥੇ ਮੁਸਲਮਾਨ ਹੈਗਾ, ਸ਼ਾਹ ਆਲਮ ਆ ਨਾਂ ਉਹਦਾ, ਕੋਟ ਖਾਲਸਾ ਦਾ ਮੁਸਲਮਾਨ ਆ, ਉਹਨਾਂ ਗੱਲ ਕਰਾਈ। ਕਹਿੰਦਾ ਆਪਾਂ ਤੈਨੂੰ ਮਹਾਰਾਸ਼ਟਰ ਵਾਲੀ ਸਾਈਡ 'ਤੇ ਸੈੱਟ ਕਰ ਦਾਂਗੇ, ਉਧਰ ਰਹਿ ਜਾ ਕਰ। ਮੈਂ ਕਿਹਾ ਨਹੀਂ ਮੈਂ ਘਰ ਆਉਣਾ ਵਾ। ਮੈਂ ਕਿਹਾ ਜੇ ਤੁਸੀਂ ਮੈਨੂੰ ਘਰ ਨਹੀਂ ਆਉਣ ਦਿੱਤਾ ਮੈਂ ਮਰ ਜਾਣਾ ਵਾ। ਕਹਿੰਦਾ ਨਹੀਂ ਐਸਾ ਨਹੀਂ ਕਰਨੇ ਕਾ, ਤੂੰ ਉਧਰ ਚਲੇ ਜਾ, ਉਧਰ ਵੀ ਜ਼ਿੰਦਗੀ ਸੈੱਟ ਹੋ ਜਾਏਗੀ। ਮੈਂ ਕਿਹਾ ਨਹੀਂ। ਤੇ ਫਿਰ ਬੜੀ ਮੁਸ਼ਕਿਲ ਨਾਲ ਮੈਨੂੰ ਉੱਥੇ ਰੱਖਿਆ ਦੋ ਮਹੀਨੇ।
ਉੱਥੇ ਕੀ ਕੀ ਗੱਲ ਕਰਦਾ ਉਹ?
ਉੱਥੇ ਮੈਨੂੰ ਉਹ ਗੱਡੀਆਂ ਗੁੱਡੀਆਂ ਸਾਫ਼ ਕਰਾਉਂਦੇ ਸੀ ਤੇ ਆਪਣੇ ਉਹਦਾ ਆਫਿਸ ਹੈਗਾ ਸੀ ਉੱਥੇ, ਕੱਪੜਾ ਬੈਂਕ ਦੇ ਨਾਂ ਤੋਂ ਆਫਿਸ ਹੈਗਾ ਸੀ ਕੋਈ, ਉੱਥੇ ਕੰਮ ਵਗੈਰਾ ਕਰਵਾਉਂਦੇ ਸੀ।
ਹੂੰ ਹੂੰ ਤੇ ਤੂੰ ਆ ਵੀ ਪੜ੍ਹਾਉਂਦੇ ਸੀ?
ਹਾਂਜੀ, ਮੈਨੂੰ ਕਹਿੰਦੇ ਹੁੰਦੇ ਸੀ ਨਮਾਜ਼ ਪੜ੍ਹ ਸਾਡੇ ਨਾਲ, ਕੁੱਟ ਮਾਰ ਕੇ ਨਮਾਜ਼ ਪੜ੍ਹਾਉਂਦੇ ਹੁੰਦੇ। ਜਦੋਂ ਕੋਈ ਇਹਨਾਂ ਨੇ ਵੀਡੀਓ ਆਪਣੇ ਰ- ਸਬੂਤ ਦਾ ਐਵੀਡੈਂਸ ਇਕੱਠੇ ਕਰਦੇ ਨੇ, ਮੈਨੂੰ ਬੜਾ ਕੁੱਟਦੇ ਮਾਰਦੇ ਸੀ। ਫਿਰ ਇੱਕ ਡੇਢ ਘੰਟਾ ਚੁੱਪ ਕਰਕੇ ਬਿਠਾ ਕੇ ਮੈਨੂੰ ਕਹਿੰਦਾ, ਜਿੱਦਾਂ ਹੁਣ ਅਸੀਂ ਬੋਲਦੇ ਉੱਦਾਂ ਮਗਰ ਬੋਲਣਾ ਵਾ। ਇਹ ਮੈਨੂੰ ਪਹਿਲੇ ਬਹੁਤ ਸਿਖਾਉਂਦਾ ਹੁੰਦਾ ਸੀ, ਇਹ ਚੀਜ਼ ਬੋਲ, ਮੈਂ ਉਹ ਚੀਜ਼ ਬੋਲਦਾ, ਵੀਡੀਓ ਰਿਕਾਰਡ ਕਰ ਲੈਂਦੇ ਸੀ।
ਹੂੰ।
ਅਤੇ ਜਦੋਂ ਇਹ ਕੰਮ ਹੋਏ ਤਾਂ ਮੈਂ ਆਪਣੇ ਬੜਾ ਤੰਗ ਹੋ ਗਿਆ ਸੀ। ਮੈਂ ਆਪਣੇ ਦਾਦੂ ਨੂੰ ਫੋਨ ਕੀਤਾ, ਮੈਂ ਕਿਹਾ ਮੈਨੂੰ ਪਛਾਣਿਆ ਜੇ? ਮੈਂ ਦਾਦੂ ਨਾਲ ਗੱਲ ਕੀਤੀ, ਮੈਂ ਕਿਹਾ ਮੇਰੇ ਨਾਲ ਇਹ ਚੀਜ਼ ਹੋਈ ਹੈ। ਅਤੇ ਦਾਦੂ ਨਾਲ ਨੇ ਮੇਰਾ ਸਗੋਂ ਸਾਥ ਦਿੱਤਾ।
ਹੂੰ।
ਕਹਿੰਦੇ ਤੇਰੀ ਆਪਾਂ ਚੱਲ ਮਾਂ ਨਾਲ ਕੇ ਕਿਸੇ ਨਾ ਕਿਸੇ ਦੇ ਕੰਟੈਕਟ ਕਰਦੇ ਹਾਂ, ਜੇ ਉਹ ਚਾਹੁੰਦੀ ਹੈ ਤਾਂ ਫਿਰ ਤੈਨੂੰ ਆਪਾਂ ਰੱਖ ਲੈਂਦੇ ਹਾਂ। ਅਤੇ ਮਾਂ ਨਾਲ ਕੰਟੈਕਟ ਹੋਇਆ, ਉਹਨਾਂ ਨੇ ਮੇਰੀ ਟਿਕਟ ਵਗੈਰਾ ਕਰਵਾਈ। ਉਹ ਮੈਨੂੰ ਆਉਣ ਨਹੀਂ ਦਿੰਦੇ ਮੁਸਲਮਾਨ ਹਾਲੇ ਵੀ। ਅਤੇ ਬੜੀ ਮੁਸ਼ਕਿਲ ਉਹਨਾਂ ਨੇ ਉੱਥੋਂ ਲਿਆਏ ਮੈਨੂੰ। ਮੈਂ ਮੁੰ ਮੇਰੇ ਮੰਮਾ ਨੇ ਟਿਕਟ ਕਰਵਾਈ ਮੇਰੀ।
ਕੌਣ ਲਿਆ ਇੱਥੋਂ? ਉੱਥੋਂ ਭੱਜ ਗਏ ਜੋ?
ਹਾਂਜੀ।
ਉੱਥੋਂ ਆ ਕੌਣ ਲੈ ਗਿਆ ਤੈਨੂੰ?
ਮਤਲਬ?
ਉੱਥੋਂ ਕੌਣ ਲਿਆਇਆ ਮੈਂ ਕਿਹਾ?
ਉੱਥੋਂ ਮੈਂ ਆਪ ਖੁਦ ਆਇਆ ਇਕੱਲਾ ਟ੍ਰੇਨ 'ਚ, ਮੁੰਬਈ ਤੱਕ ਆਇਆ।
ਹੂੰ।
ਮੁੰਬਈ ਮੇਰੇ ਮਾਮੂ ਰਹਿੰਦੇ ਆ, ਮੈਂ ਉਹਨਾਂ ਕੋਲ ਰਿਹਾ।
ਉਹਨਾਂ ਰੋਕਿਆ ਨਹੀਂ ਤੈਨੂੰ ਉੱਥੋਂ?
ਕਿੱਥੋਂ? ਉਹਨਾਂ ਨੇ ਉਹਨਾਂ ਨੇ ਕਿਹਾ, ਕਹਿੰਦੇ ਜਾ ਹੁਣ, ਕਹਿੰਦੇ ਤੇਰੀ ਮਾਂ ਨੇ ਸਾਨੂੰ ਇੱਦਾਂ ਦਾ ਗੱਲ ਹੋਈ, ਤੂੰ ਚੱਲ ਜਾ ਉੱਥੇ।
ਉਹਨਾਂ
ਅਤੇ ਬੜੀ ਮੁਸ਼ਕਿਲ ਮੈਂ ਭਾਈ ਉੱਥੋਂ ਨਿਕਲਿਆ, ਮੈਂ ਮੁੰਬਈ ਆਇਆ। ਮੇਰੇ ਪਾਪਾ ਨੇ ਝੂਠੀ ਕੰਪਲੇਂਟ ਮੇਰੇ ਦਾਦੂ 'ਤੇ ਕਰਵਾ ਦਿੱਤੀ, ਮੁੰਡਾ ਕਿਡਨੈਪ ਕਰਾ ਤਾ ਵਾ। ਭਾਈ ਐਡਾ ਵੱਡਾ ਹੋ ਗਿਆ ਹੁਣ, ਛੋਟਾ ਤਾਂ ਮੈਂ ਹੈਗਾ ਨਹੀਂ ਹੈ। ਮੁਸਲਮਾਨ ਨੇ ਆਪਣੇ ਤੌਰ 'ਤੇ ਐਵੀਡੈਂਸ ਦੇ ਤੌਰ 'ਤੇ ਪਾਪਾ ਨੂੰ ਵੀਡੀਓ ਬਣਾ ਕੇ ਭੇਜੀ ਕਿ ਮੈਂ ਬੱਚਾ ਭੇਜਣ ਲੱਗਾ, ਜੇ ਅੱਗੋਂ ਲੈਣਾ ਹੋਊਗਾ ਤਾਂ ਲੈ ਲਿਓ। ਠੀਕ ਹੈ, ਫਿਰ ਵੀ ਦਾਦੂ 'ਤੇ ਕੰਪਲੇਨ ਕਰਾਈ। ਕਿਡਨੈਪ ਤਾਂ ਮੈਨੂੰ ਫਿਰ ਇਹ ਵੀ ਕਰਾ ਸਕਦੇ ਸੀ ਨਾ ਉਹਦੇ ਤੋਂ। ਫਿਰ ਦਾਦੂ 'ਤੇ ਕਾਹਦੀ ਗੱਲੋਂ ਕੰਪਲੇਨ ਕਰਾਈ ਇਹਨਾਂ ਨੇ?
ਤੈਨੂੰ ਖਤਰਾ ਆਪਣੇ ਪਿਓ ਕੋਲੋਂ?
ਹਾਂਜੀ।
ਤੈਨੂੰ ਖਤਰਾ ਆਪਣੇ ਪਿਓ ਕੋਲੋਂ?
ਮੈਨੂੰ ਮੇਰੇ ਪਿਓ ਕੋਲ ਖਤਰਾ ਭਾਜੀ।
ਹੂੰ।
ਇਹਨੇ ਮੈਨੂੰ ਮੇਰੇ ਪਿਓ ਕੋਲੋਂ ਖਤਰਾ। ਜਿਹੜੀ ਮੇਰੀ ਦੂਜੀ ਮਾਂ ਸੀ ਨਾ, ਮੈਨੂੰ ਭਾਈ ਬੜਾ ਕੁੱਟਦੇ ਮਾਰਦੇ, ਮੈਨੂੰ ਧਮਕੀਆਂ ਲਾਉਂਦੇ, ਮੇਰਾ ਭਰਾ ਇੱਦਾਂ ਗੈਂਗਸਟਰ ਆ, ਫਲਾਣਾ ਆ, ਢਮਕਾਣਾ ਵਾ, ਡਰਾਉਂਦੇ ਧਮਕਾਉਂਦੇ ਵਾਧੂ ਸੀ। ਤੇ ਮੇਰੀ ਇੱਕ ਭੈਣ ਹੈਗੀ ਛੋਟੀ, ਅਤੇ ਛੋਟੀ ਭੈਣ ਹੈਗੀ, ਮੈਂ ਉਹਨੂੰ ਵੀ ਭਾਈ ਲਿਆਉਣਾ ਚਾਹੁੰਦਾ।
ਹੂੰ।
ਮੇਰੀ ਭੈਣ ਵੀ ਆ ਜਾਏ ਮੇਰੇ ਕੋਲ ਵਾਪਸ, ਮੈਂ ਮੰਮਾ ਨਾਲ ਗੱਲ ਕਰ ਲਾਂਗਾ। ਅਸੀਂ ਮੈਂ ਆਪਣੀ ਭੈਣ ਨੂੰ ਰੱਖਣਾ ਚਾਹੁੰਦਾ ਆਪਣੇ ਕੋਲ। ਉਹਨੂੰ ਵੀ ਭਾਈ ਉਹਨਾਂ ਕੋਲ ਖਤਰਾ ਭਾਈ।
ਕਿੰਨੇ ਸਾਲ ਦੀ ਭੈਣ?
ਮੇਰੀ ਭੈਣ ਤੇਰਾਂ ਚੌਦਾਂ ਸਾਲ ਦੀ ਹੈ।
ਆਉਣਾ ਚਾਹੁੰਦੀ ਹੈ?
ਉਹਦਾ ਭਾਈ ਹੁਣ ਤੁਹਾਨੂੰ ਪਤਾ ਜਿਸ ਹਿਸਾਬ ਨਾਲ ਬੱਚਾ ਜਿਹੜੇ ਮਾਹੌਲ 'ਚ ਰਹੂਗਾ ਉਸ ਹਿਸਾਬ ਨਾਲ ਨਾ। ਹੁਣ ਮੈਂ ਤਾਂ ਇਕੱਲਾ ਹੈਗਾ, ਮੈਂ ਤਾਂ ਆਪਣੇ ਡਿਸੀਜਨ ਲੈ ਸਕਦਾ ਸੀ, ਮੈਂ ਤਾਂ ਡਿਸੀਜਨ ਲਿੱਤਾ ਆਉਣ ਦਾ। ਅਤੇ ਮੇਰੀ ਮਾਂ ਨੇ ਮੇਰੀ ਸਪੋਰਟ ਕੀਤੀ, ਮੈਂ ਤਾਂ ਇੱਥੇ ਆਇਆ ਵਾਪਸ।
ਕੀ ਮੰਗ ਕਰਦੇ ਹੋ, ਕੀ ਕਾਰਵਾਈ ਹੋਣੀ?
ਮੈਂ ਆਪਣੇ ਪਿਓ 'ਤੇ ਕਾਰਵਾਈ ਚਾਹੁੰਦਾ ਜੀ, ਮੇਰੇ ਪਿਓ 'ਤੇ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਯਸ਼ਪਾਲ ਖੋਸਲਾ ਉਰਫ ਬਾਬਾ ਬਿੱਲੂ ਸ਼ਾਹ।
ਹਾਂਜੀ ਭਾਈ, ਕੀ ਨਾਂ ਜੀ? ਕੀ ਗੱਲ ਹੋਈ ਤੁਹਾਡੇ ਨਾਲ?
ਮੇਰੇ ਨਾਲ ਅਠਾਰਾਂ ਤਰੀਕ ਨੂੰ ਮੇਰੇ ਪੋਤਰੇ ਦਾ ਫੋਨ ਆਇਆ ਮੈਨੂੰ, ਕਹਿੰਦਾ ਡੈਡੀ ਮੇਰੇ ਪਿਓ ਨੇ ਮੈਨੂੰ ਭਟਕਲ ਸ਼ਹਿਰ ਵੇਚ ਦਿੱਤਾ ਵਾ ਅਤੇ ਮੈਨੂੰ ਨਾ ਇੱਥੇ ਖਤਰਾ ਵਾ, ਮੈਨੂੰ ਤੂੰ ਵਾਪਸ ਲੈ ਕੇ ਜਾ ਇੱਥੋਂ। ਮੈਂ ਕਿਹਾ ਪੁੱਤ ਮੇਰਾ ਕੰਮ ਛੁੱਟ ਜਾਣਾ, ਤੇਰਾ ਪਿਓ ਤਾਂ ਅੱਗੇ ਚਾਹੁੰਦਾ ਵਾ ਕਿ ਇਹਨਾਂ ਕਿ ਦਾਦੂ ਤੇਰਾ ਭੁੱਖਾ ਮਰੇ, ਕਿਉਂਕਿ ਮੈਂ ਇਸ ਮਕਾਨ ਦੀ ਪੰਜ ਤੇਰ੍ਹਾਂ ਹਜ਼ਾਰ ਪੰਜ ਸੌ ਤੇਈ ਰੁਪਏ ਕਿਸ਼ਤ ਦੇਣਾ ਪਿਆ। ਮੈਂ ਇਹਨਾਂ ਕਿ ਆਪਣੇ ਪਰਿਵਾਰ ਦਾ ਸੋਚਣਾ ਵਾ। ਮੈਂ ਕਿਹਾ ਬਾਊ ਮੈਂ ਤੈਨੂੰ ਲਿਆ ਨਹੀਂ ਸਕਦਾ।
ਬਾਕੀ ਇਹਨਾਂ ਨੇ ਕੀ ਇਹਦੀ ਮਾਂ ਨਾਲ ਮੈਂ ਸੰਪਰਕ ਕਰਾਤਾ, ਜਿਹਨੇ ਇਹਨੂੰ ਜਨਮ ਦਿੱਤਾ ਵਾ, ਉਹਦੇ ਨਾਲ ਸੰਪਰਕ ਹੋਇਆ ਵਾ। ਉਹਨੇ ਕਿਸੇ ਤਰੀਕੇ ਮੁਸਲਮਾਨਾਂ ਦੇ ਚੁੰਗਲ 'ਚ ਇਹਨੂੰ ਛਡਾਇਆ। ਮੁਸਲਮਾਨਾਂ ਨੇ ਇਹਨੂੰ ਟ੍ਰੇਨ 'ਚ ਬਿਠਾ ਕੇ ਬੰਬੇ ਭੇਜਿਆ। ਅੱਗੋਂ ਇਹਦੇ ਮਾਮੇ ਨੇ ਇਹਨੂੰ ਰਿਸੀਵਡ ਕੀਤਾ ਵਾ। ਅੱਗੋਂ ਉਹਦੀ ਮਾਂ ਨੇ ਬੰਬਈ ਦੀ ਟਿਕਟ ਇਹਨੂੰ ਲੈ ਕੇ ਦਿੱਤੀ ਚੌਵੀ ਤਰੀਕ ਦੀ। ਉੱਥੋਂ ਏਅਰਪੋਰਟੋਂ ਮੈਂ ਲੈ ਕੇ ਆਇਆ ਇਸ ਬੱਚੇ ਨੂੰ। ਪੰਜੀ ਤਰੀਕ ਨੂੰ ਮੈਂ ਇਹਦੇ ਬਿਆਨ ਕਰਾ ਕੇ ਆਇਆ ਬੱਬੂ ਮਸੀਹ ਦੇ ਕੋਲ, ਪਰ ਏਐਸਆਈ ਬੱਬੂ ਮਸੀਹ ਕੋਲ ਮੈਂ ਇਹਦੇ ਬਿਆਨ ਕਰਾ ਗਿਆ। ਬੱਬੂ ਮਸੀਹ ਨੇ ਸਾਡੀ ਕੋਈ ਗੱਲ ਨਹੀਂ ਸੁਣੀ, ਕਿਉਂਕਿ ਬੱਬੂ ਮਸੀਹ ਨੇ ਮੇਰੇ ਬੇਟੇ ਰਜੀਵ ਖੋਸਲੇ ਕੋ ਪੈਸੇ ਲੈ ਚੁੱਕੇ ਆ।
ਕਮਿਸ਼ਨਰ ਨੂੰ ਮਿਲੇ ਇਸ ਸੰਬੰਧੀ?
ਹਾਂਜੀ ਹਾਂਜੀ ਕਮਿਸ਼ਨਰ ਸਿੱਪੀ ਸਾਹਿਬ ਕੋਲ ਮੈਂ ਗਿਆ ਵਾਂ, ਉੱਥੇ ਵੀ ਦਰਖਾਸਤ ਦਿੱਤੀ ਏ। ਉੱਥੇ ਦਰਖਾਸਤ ਦਿੱਤੀ ਹੈ ਕਿ ਮੇਰੇ ਪੋਤਰੇ ਨੂੰ ਮੁਸਲਮਾਨ ਬਣਾਤਾ, ਇਹਦਾ ਖਤਨਾ ਕਰਾਤਾ ਵਾ, ਉਹਦਾ ਇਹਦਾ ਧਰਮ ਪਰਿਵਰਤਨ ਕਰਾਤਾ ਵਾ। ਅਸੀਂ ਹਿੰਦੂ ਖੱਤਰੀ ਹੋ ਕੇ ਸਾਡਾ ਬੱਚਾ ਮੁਸਲਮਾਨ ਬਣ ਜੇ, ਇਹਦੇ ਉੱਤੇ ਆਪਣੇ ਬੱਚੇ 'ਤੇ ਮੈਂ ਪੂਰੀ ਕਾਰਵਾਈ ਕਰਵਾਉਣੀ ਚਾਹੁੰਦਾ ਵਾਂ।
ਤੁਹਾਨੂੰ ਕਿਸ ਤਰ੍ਹਾਂ ਪਤਾ ਕਿ ਇਹਦਾ ਨਾਮ ਚੇਂਜ ਕਰ ਦਿੱਤਾ? ਕਿ ਪ੍ਰੂਫ ਹੈਗਾ ਜੀ ਤੁਹਾਡੇ ਕੋਲ?
ਹਾਂਜੀ ਹਾਂਜੀ ਆਏ ਕੋ ਮੇਰੇ ਕੋਲ ਪ੍ਰੂਫ ਹੈਗਾ ਵਾ। ਉਹ ਇਹ ਪ੍ਰੂਫ ਆ, ਉਹਦੇ 'ਤੇ ਨਾਂ ਲਿਖਿਆ ਵਾ ਹੈਦਰ ਅਲੀ, ਹੈਦਰ ਅਲੀ।
ਤੇ ਆਧਾਰ ਕਾਰਡ ਤੇ?
ਆਧਾਰ ਕਾਰਡ 'ਤੇ ਇਹਦਾ ਨਾਂ ਹੈਗਾ ਕ੍ਰਿਸ਼ਨਾ ਖੋਸਲਾ। ਆਧਾਰ ਕਾਰਡ 'ਤੇ ਇਹਦਾ ਨਾਂ ਹੈਗਾ ਕ੍ਰਿਸ਼ਨਾ ਖੋਸਲਾ। ਬਾਕੀ ਮੇਰੇ ਮੁੰਡੇ ਨੇ ਬਹੁਤ ਗਲਤ ਕੀਤਾ ਵਾ, ਔਰ ਇਹਦੀ ਜਿਹੜੀ ਦੂਜੀ ਸਤੇਲੀ ਮਾਂ ਆ ਮਮਤਾ, ਉਹਨੇ ਬੜੇ ਹੱਤਿਆਚਾਰ ਕੀਤੇ ਆ। ਇਹ ਇੱਕ ਇਹ ਦੋ ਭੈਣ ਭਰਾ ਆ, ਇਹਦਾ ਨਾਂ ਕ੍ਰਿਸ਼ਨਾ ਖੋਸਲਾ, ਉਹਦਾ ਨਾਂ ਪ੍ਰਤੀਕਸ਼ਾ ਖੋਸਲਾ ਪਰੀ। ਉਹ ਵੀ ਮੈਂ ਆਪਣੇ ਕੋਲ ਵਾਪਸ ਲੈਣਾ ਚਾਹੁੰਦਾ ਵਾਂ।
ਤੁਹਾਡੇ ਮੁੰਡੇ ਨੇ ਕੀ ਇਲਜ਼ਾਮ ਲਾਏ ਤੁਹਾਡੇ ਤੇ?
ਮੇਰੇ 'ਤੇ ਇਲਜ਼ਾਮ ਲਾਏ ਆ ਕਿ ਪੋਤਾ ਕਿਡਨੈਪ ਕਰਾਤਾ ਵਾ, ਪੋਤਾ ਕਿਡਨੈਪ ਕਰਾਤਾ। ਫਿਰ ਪੋਤੇ ਨੂੰ ਵਰਗਲਾ ਕੇ ਸੀਪੀ ਸਾਹਿਬ ਨੂੰ ਦਰਖਾਸਤ ਦਿੱਤੀ ਏ ਕਿ ਆਪ ਪੋਤਰਾ ਆਪਣੇ ਕੋਲ ਰੱਖਿਆ ਵਾ ਤੁਸੀਂ।
ਮੁੰਡਾ ਆਪਣੀ ਸਹਿਮਤੀ ਨਾਲ ਰਹਿ ਰਿਹਾ ਤੁਹਾਡੇ ਕੋਲ?
ਪੋਤਰਾ ਮੇਰੀ ਆਪਣੀ ਸਹਿਮਤੀ ਨਾਲ ਮੇਰੇ ਕੋਲ ਆਇਆ ਵਾ ਤੇ ਰਹਿਣ ਦਿਆ, ਕਿਸੇ ਚੀਜ਼ ਦੀ ਉਸ ਬੱਚੇ ਨੂੰ ਕੋਈ ਕਮੀ ਨਹੀਂ, ਜਿਹੜੀ ਚੀਜ਼ ਮੰਗਦਾ ਉਹਨੂੰ ਉਸ ਵੇਲੇ ਲੈ ਕੇ ਦੇਈਦੀ ਏ।
ਹੁਣ ਤੁਹਾਡੀ ਮੰਗ ਕੀ ਮੇਨ?
ਮੰਗਿਆ ਮੈਨੂੰ ਇਨਸਾਫ ਚਾਹੀਦਾ ਵਾ, ਇਨਸਾਫ ਚਾਹੀਦਾ ਕਿ ਮੇਰੇ ਬੱਚੇ ਤੇ ਕੱਲ੍ਹ ਨੂੰ ਇਹਦੇ ਜਿਹੜੇ ਮਾਮੇ ਆ, ਸੌਤੇਲੇ ਮਾਮੇ ਆ, ਉਹ ਹੈਗੇ ਗੈਂਗਸਟਰ, ਇਹਦੇ 'ਤੇ ਕੋਈ ਕਾਰਵਾਈ। ਇਹਨੂੰ ਨਸ਼ਿਆਂ 'ਤੇ ਲਾਤਾ ਸੀ, ਕਦੀ ਪ੍ਰੈਗਾ ਦੇ ਕੈਪਸੂਲ, ਇਹਦਾ ਜਿਹੜਾ ਨਾਨਾ ਵਾ ਰਕੇਸ਼, ਕਦੀ ਪ੍ਰੈਗਾ ਦੇ ਕੈਪਸੂਲ, ਕਦੀ ਸ਼ਰਾਬ, ਇਹਨੂੰ ਨਸ਼ਿਆਂ ਦੇ ਉੱਤੇ ਪੂਰੀ ਤਰ੍ਹਾਂ ਲਾਤਾ ਸੀ ਇਹਨੂੰ।
ਹੁਣ ਅਸੀਂ ਕਹਿੰਦੇ ਆ ਸਾਨੂੰ ਇਹਨਾਂ ਨੂੰ ਕੀ ਇਨਸਾਫ ਚਾਹੀਦਾ ਵਾ। ਸਾਡੇ ਬੱਚੇ ਤੇ ਰਜੀਵ ਖੋਸਲੇ ਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹ ਦੁਨੀਆ ਨੂੰ ਗੱਦੀ ਤੇ ਬਹਿ ਕੇ ਲੁੱਟਣ ਦਿਆ ਵਾ। ਕਿਸੇ ਕੋ ਪੰਜ ਲੱਖ, ਕਿਸੇ ਕੋ ਦਸ ਲੱਖ, ਕਿਸੇ ਕੋ ਵੀਹ ਲੱਖ, ਇਹਨੇ ਬੜਾ ਪੈਸਾ ਇਕੱਠਾ ਕਰਕੇ ਮਮਤਾ ਨੂੰ ਜੇਵਰ ਬਣਾ ਕੇ ਦਿੱਤਾ ਵਾ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਜੀ।
ਮੇਰਾ ਨਾਂ ਜੀ ਸ- ਇਹ ਰਜੀਵ ਕੁਮਾਰ ਖੋਸਲਾ।
ਅਹ ਖੋਸਲਾ ਜੀ, ਕੀ ਇਹ ਮਾਮਲਾ ਤੁਹਾਡਾ ਬੇਟਾ ਤੁਹਾਡੇ ਤੇ ਐਲੀਗੇਸ਼ਨ ਲਗਾ ਰਿਹਾ ਜਿਹੜਾ?
ਦੇਖੋ ਜੀ, ਮੈਂ ਤੇ ਬੇਟੇ ਨੂੰ ਪੜ੍ਹਨ ਵਾਸਤੇ ਭੇਜਿਆ ਉੱਥੇ।
ਹੂੰ
ਇੱਥੇ ਬੱਚਾ ਗਲਤ ਸੁਸਾਇਟੀ 'ਚ ਪੈ ਗਿਆ ਸੀ ਅਤੇ ਗਲਤ ਸੁਸਾਇਟੀ 'ਚ ਪੈਣ ਕਾਰਨ ਕਿਹੜਾ ਮਾਂ ਪਿਓ ਹੈ ਜਿਹੜਾ ਆਪਣੇ ਬੱਚੇ ਨੂੰ ਗਲਤ ਸੁਸਾਇਟੀ 'ਚ ਵੇਖ ਵੇਖ ਸਕਦਾ? ਇਹ ਬੱਚਾ ਇੱਥੇ ਟੈਂਨਥ ਦੇ ਪੇਪਰ ਦੇਣੇ ਸੀ। ਬੱਚਾ ਬਾਹਰੋਂ ਨਸ਼ਾ ਕਰਕੇ ਆ ਗਿਆ, ਡਰਿੰਕ ਕਰਕੇ ਆਇਆ। ਆ ਕੇ ਇਸ ਬੱਚੇ ਨੇ ਦੱਸਿਆ ਕਿ ਮੈਨੂੰ ਇਸ ਤਰ੍ਹਾਂ ਮੇਰੇ ਦਾਦੇ ਨੇ ਡਰਿੰਕ ਕਰਾਈ ਆ ਬਾਹਰੋਂ, ਮੈਂ ਉਹਦੇ ਨਾਲ ਪੀ ਕੇ ਆਇਆ। ਆਪਾਂ ਬੱਚੇ ਨੂੰ, ਕਿਹੜਾ ਮਾਂ ਪਿਓ ਹੈ ਜਿਹੜਾ ਆਪਣੇ ਬੱਚੇ ਨੂੰ ਗਲਤ ਸੁਸਾਇਟੀ 'ਚ ਵੇਖ ਸਕਦਾ? ਮੇਰੇ ਕੁਛ ਰਿਲੇਸ਼ਨ 'ਚ ਬੰਦੇ ਸੀ ਆਪਣੇ ਫਰੈਂਡ ਸਰਕਲ 'ਚ, ਮੈਂ ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਇਸ ਬੱਚੇ ਨੂੰ ਉੱਥੇ ਭੇਜ ਦਿਓ, ਇਹ ਭਟਕਲ ਬੰਗਲੌਰ ਦੇ ਲਾਗੇ।
ਕਿਹੜੀ ਜਗ੍ਹਾ? ਹੂੰ
ਅਤੇ ਮੈਂ ਕਿਹਾ ਕੋਈ ਗੱਲ ਨਹੀਂ। ਉਹ ਕਹਿੰਦੇ ਆਪਾਂ ਟੈਂਨਥ ਦੇ ਪੇਪਰ ਦਵਾਵਾਂਗੇ ਉੱਥੇ ਅਤੇ ਨਾਲ ਬੱਚਾ ਪੜ੍ਹੇਗਾ, ਨਾਲ ਅਰਬੀ ਭਾਸ਼ਾ ਸਿੱਖੇਗਾ। ਅਤੇ ਸਾਨੂੰ ਉੱਥੋਂ ਦਾ ਮਾਹੌਲ ਵਧੀਆ ਲੱਗਾ। ਮੈਂ ਹਾਂਜੀ,
ਕਿਹੜੇ ਬੰਦੇ ਸੀ ਉਹ? ਕਿਹੜੇ ਸੀ ਬੰਦੇ ਉਹ, ਮੁਸਲਮਾਨ ਕਿਹੜੇ ਭਾਈਚਾਰੇ?
ਉਹ ਮ- ਹਾਂ, ਮੁਸਲਮਾਨ ਭਾਈਚਾਰੇ ਨਾਲ ਜੁੜੇ ਦੇ ਸੀ ਉਹ ਬੱਚੇ ਬੰਦੇ, ਮੁਸਲਮਾਨ ਹੀ ਬੰਦੇ ਉਹ। ਉਹਨਾਂ ਕੋਲ ਭੇਜ ਦਿੱਤਾ ਅਤੇ ਉੱਥੇ ਬੱਚੇ ਦੀ ਲਾਈਫ ਵਧੀਆ ਲੱਗੀ ਮੈਨੂੰ।
ਹੂੰ
ਬੱਚਾ ਖੁਦ ਮੇਰੇ ਨਾਲ ਗੱਲਬਾਤ ਬੜੇ ਹੱਸੀ ਖੁਸ਼ੀ ਕਰਦਾ ਰਿਹਾ। ਛੇ ਜਨਵਰੀ ਨੂੰ ਬੇਟੇ ਨੂੰ ਮੈਂ ਇੱਥੋਂ ਚੜ੍ਹਾ ਕੇ ਆਇਆ ਸਾਂ। ਬੱਚੇ ਦਾ ਮਾਹੌਲ ਬੜਾ ਵਧੀਆ ਰਿਹਾ ਉੱਥੇ। ਬੱਚਾ ਹੱਸੀ ਖੁਸ਼ੀ ਮੇਰੇ ਨਾਲ ਫੋਨ ਕਰਦਾ ਸੀ ਕਿ ਪਾਪਾ, ਮੇਰੀ ਲਾਈਫ ਬਹੁਤ ਵਧੀਆ, ਤੁਸੀਂ ਮੈਨੂੰ ਗੰਦਗੀ ਚੋਂ ਕੱਢ ਦਿੱਤਾ, ਇੱਥੇ ਮੇਰਾ ਸਰਕਲ ਬਹੁਤ ਵਧੀਆ ਵਾ। ਉਹ ਦਸ ਗਿਆਰਾਂ ਮਹੀਨੇ ਬੀਤ ਗਏ ਨੇ। ਅਠਾਰਾਂ ਸਤੰਬ ਅਠਾਰਾਂ ਅਕਤੂਬਰ ਨੂੰ ਮੈਨੂੰ ਫੋਨ ਆ ਰਿਹਾ ਬੱਚੇ ਦਾ ਕਿ ਪਾਪਾ, ਹੁਣ ਮੈਂ ਚੌਦਾਂ ਨਵੰਬਰ ਨੂੰ ਸਾਊਦੀ ਚਲੇ ਜਾਣਾ, ਮੈਨੂੰ ਮੇਰੀ ਭਾਸ਼ਾ ਆਣੀ ਆ ਗਈ ਹੈ ਅਤੇ ਤੁਸੀਂ ਘਬਰਾਇਓ ਨਾ, ਟੈਨਸ਼ਨ ਨਾ ਲਿਓ ਅਤੇ ਮੈਂ ਉੱਥੇ ਸੈਟਲ ਹੋ ਜਾਣਾ। ਕਿਹਾ ਕਿਹੜਾ ਮਾਂ ਪਿਓ ਹੈ ਜੀ ਜਿਹੜਾ ਆਪਣੇ ਬੱਚਿਆਂ ਬਾਰੇ ਮਾੜਾ ਸੋਚਦਾ? ਮੈਂ ਤਾਂ ਆਪਣੇ ਬੱਚੇ ਦੀ ਲਾਈਫ ਬਣਾਉਣ ਪਿੱਛੇ ਹੀ ਉੱਥੇ ਬੱਚੇ ਨੂੰ ਭੇਜਿਆ।
ਪਰ ਬੇਟੇ ਨੇ ਜਿਵੇਂ ਕਿਹਾ ਵੀ ਉੱਥੇ ਉਹਨੂੰ ਜਿਹੜਾ ਅਹ, ਖਸਤਾ ਕੀ ਕਰਾਤਾ ਹੈ, ਕੀ ਹੈ ਖਤਰਾ?
ਖਤਨਾ? ਦੇਖੋ ਜੀ, ਉਹਦੇ ਬਾਰੇ ਮੈਨੂੰ ਕੋਈ ਨਹੀਂ ਪਤਾ ਕਿ ਉਹਦਾ ਖਤਨਾ ਹੋਇਆ।
ਹੂੰ
ਜੇ ਕੋਈ ਉਹਦਾ ਇਹ ਹੋਇਆ ਜਿਹਨੇ ਕੀਤਾ, ਮੈਂ ਇਹਨਾਂ ਦੇ ਨਾਲ ਹਾਂ, ਮੈਂ ਖੁਦ ਉਹਨਾਂ ਦੇ ਨਾਲ ਖੜ੍ਹ ਕੇ ਕਾਰਵਾਈ ਕਰਾਊਂਗਾ।
ਹੂੰ ਤੁਹਾਨੂੰ ਬੇਟੇ ਦੱਸਿਆ ਸੀ ਵੀ ਮੈਂ ਨਸ਼ਾ ਕੰਮ ਕੀਤਾ?
ਨਹੀਂ ਜੀ, ਬੇਟੇ ਨੇ ਮੈਨੂੰ ਦੱਸਿਆ ਨਹੀਂ। ਜੇ ਬੇਟੇ ਨੇ ਮੈਨੂੰ ਦੱਸਿਆ ਹੁੰਦਾ ਤਾਂ ਇੱਥੋਂ ਤੱਕ ਇਹ ਮਾਹੌਲ ਹੀ ਨਹੀਂ ਆਉਣਾ, ਇਹ ਗੱਲ ਹੋਣੀ ਨਹੀਂ।
ਹੂੰ
ਕਿਹੜਾ ਮਾਂ ਪਿਓ ਹੈ, ਕਿਹੜਾ ਪਿਓ ਹੈ ਜਿਹੜਾ ਆਪਣੇ ਬੱਚੇ ਨਾਲ ਇਹੋ ਜਿਹਾ ਮਾਹੌਲ ਕਰਨ ਦੇਵੇ?
ਕੋਈ ਉਹਦਾ ਨਾਂ ਵੀ ਚੇਂਜ ਕੀਤਾ ਗਿਆ ਵਾ?
ਨਹੀਂ ਜੀ, ਨਾਮ ਕੋਈ ਚੇਂਜ ਨਹੀਂ ਕੀਤਾ ਗਿਆ। ਤੁਸੀਂ ਇਹਦਾ ਆਧਾਰ ਕਾਰਡ, ਇਹਦੇ ਸਕੂਲ ਦੇ ਸਰਟੀਫਿਕੇਟ ਚੈੱਕ ਕਰ ਸਕਦੇ ਹੋ।
ਕੋਈ ਨਹੀਂ।
ਇੱਕ ਇੱਕ ਜਿਹੜੀ ਉਹਨਾਂ ਰਿਪੋਰਟ ਦਿਖਾਈ ਤੇ ਨਾਂ ਦਿੱਤਾ ਗਿਆ।
ਹੈਦਰ ਅਲੀ।
ਨਹੀਂ ਜੀ ਨਹੀਂ, ਕੋਈ ਇਹਦਾ ਨਾਮ ਚੇਂਜ ਨਹੀਂ ਹੋਇਆ, ਨਾ ਮੈਂ ਕਰਾਇਆ ਜੇ ਤੇ ਨਾ ਕੋਈ ਨਾਮ ਚੇਂਜ ਹੋਇਆ ਜੀ।
ਅਗਰ ਕੋਈ ਇਸ ਤਰ੍ਹਾਂ ਦੀ ਗੱਲ ਹੋਈ, ਤੁਸੀਂ ਕਾਰਵਾਈ ਕਰੋਗੇ ਉਹਨਾਂ ਤੇ ਜੀ?
ਮੈਂ ਕਰਾਉਂਗਾ ਜੀ, ਮੈਂ ਨਾਲ ਖੜਾਂਗਾ।
ਤੁਸੀਂ ਕਿਹੜੇ ਧਰਮ ਨਾਲ ਸੰਬੰਧ ਰੱਖਦੇ ਹੋ?
ਮੈਂ ਜੀ ਆਪਣੇ ਹਿੰਦੂ ਨਾਲ, ਸਾਡੇ ਹਿੰਦੂ ਧਰਮ ਨਾਲ ਮੈਂ ਸੰਬੰਧ ਰੱਖਦੇ ਹਾਂ, ਬਾਬਾ ਜੀ ਨੂੰ ਮੰਨਦੇ ਹਾਂ, ਖਵਾਜਾ ਸਰਕਾਰ ਨੂੰ।
ਹੂੰ। ਕੋਈ ਬੇਟੇ ਨੇ ਕਹਿਣਾ ਵੀ ਮੇਰਾ ਪਿਤਾ ਜਿਹੜਾ ਵਾ ਮੈਨੂੰ ਧਰਮ ਚੇਂਜ ਕਰਨ ਵਾਸਤੇ ਮੁਸਲਮਾਨ
ਨਹੀਂ ਜੀ ਨਹੀਂ, ਇਤਨਾ ਤੇ ਮੇਰਾ ਹਰ ਧਰਮ ਨਾਲ, ਦੇਖੋ ਜੀ, ਆਪਣਾ ਇੱਕ ਹਿੰਦੁਸਤਾਨ ਸ਼ਹਿਰ ਹਰ ਧਰਮ ਨੂੰ ਸਤਿਕਾਰ ਦਿੰਦਾ
ਹੂੰ।
ਤੇ ਹਰ ਧਰਮ ਦੇ ਬੰਦਿਆਂ ਨਾਲ ਮੇਰਾ ਬਹਿਣ ਖਲੋਣਾ, ਹਰ ਕਿਸੇ ਨੂੰ ਪਿਆਰ ਨਾਲ ਮਿਲੀਦਾ। ਤੇ ਇਹਦਾ ਮਤਲਬ ਇਹ ਥੋੜ੍ਹਾ ਕਿ ਮੈਂ ਹੁਣ ਮੈਂ ਦਸਤਾਰ ਵੀ ਪਹਿਲੇ ਬੰਨ੍ਹਦਾ ਰਿਹਾ ਤੇ ਇਹਦਾ ਮਤਲਬ ਕਿ ਮੈਂ ਮਾੜਾ ਹੋ ਗਿਆ, ਮੈਂ ਸਿੱਖ ਹੋ ਗਿਆ, ਮੈਂ ਇਹ ਇਹ ਕਿਹੜਾ ਸਰਕਲ ਆ ਗਿਆ? ਮੁਸਲਮਾਨ ਨਾਲ ਮੇਰਾ ਉਹਨਾਂ ਨਾਲ ਬਹਿਣ ਖਲੋਣ ਸੀ, ਮੈਨੂੰ ਉਹਨਾਂ ਦੀ ਲਾਈਫ ਵਧੀਆ ਲੱਗੀ, ਉਹਨਾਂ 'ਚ ਨਸ਼ਾ ਨਹੀਂ ਹੈਗਾ। ਮੈਂ ਨਸ਼ੇ ਦੇ ਹੀ ਮਾਹੌਲ 'ਚੋਂ ਇੱਥੋਂ ਬੱਚੇ ਨੂੰ ਪੰਜਾਬ ਦੇ ਸਰਕਲ 'ਚੋਂ ਕੱਢਿਆ, ਬੱਚੇ ਨੂੰ ਉੱਥੇ ਵਧੀਆ ਲਾਈਫ 'ਚ ਭੇਜਿਆ। ਇਹਦੇ ਦਾਦੇ ਨਾਲ ਪਤਾ ਨਹੀਂ ਕਿਸ ਤਰ੍ਹਾਂ ਸੰਪਰਕ ਜੁੜੇ, ਇਹਨੇ ਉਹਨੂੰ ਉੱਥੋਂ ਵਰਗਲਾ ਕੇ ਉੱਥੋਂ ਕੱਢ ਲਿਆਂਦਾ। ਉਸ ਬੱਚੇ ਨੂੰ ਗਲਤ ਮਾਹੌਲ ਦੇ ਵਿੱਚ ਪਾ ਰਿਹਾ। ਇਹਨੇ ਤੇ ਸਾਡਾ ਸਤਾਰਾਂ ਸਾਲ ਇੱਕ ਪਿਓ ਨੇ ਬੱਚੇ ਨੂੰ ਪਾਲਿਆ ਹੋਵੇ ਤੇ ਬੱਚਾ ਹੁਣ ਨਾਲ ਖਲੋਣ ਦੇ ਬਜਾਏ ਬੱਚਾ ਦੁਸ਼ਮਣ ਬਣਾ ਦਿੱਤਾ ਸਾਡਾ। ਕੀ ਮਾੜਾ ਕੀਤਾ ਜੀ ਆਪਾਂ? ਆਪਾਂ ਤੇ ਆਪਣੇ ਬੱਚੇ ਦੀ ਲਾਈਫ ਬਣਾਉਣ ਪਿੱਛੇ ਭੇਜਿਆ। ਬੱਚਾ ਆ ਕੇ ਇਹੋ ਹੀ ਬੱਚਾ ਜਿਹੜਾ ਪਹਿਲੇ ਦੱਸਦਾ ਰਿਹਾ ਕਿ ਦਾਦਾ ਮੇਰੇ ਬਰਖਲਾਫ ਮੇਰੇ ਨਾਲ ਆ ਕੇ ਹੱਥੀ ਪਾਈ ਲੜਦਾ ਵਾ, ਪੰਜਾਬ ਪਲਾਈਵੁੱਡ ਤੇ ਲੱਗਾ ਸੀ।
ਤੁਸੀਂ ਪੁੱਛਿਆ ਬੱਚੇ ਨੂੰ ਅਹ, ਜਾਂ ਉੱਥੇ ਉਹਨਾਂ ਬੰਦਿਆਂ ਨੂੰ ਵੀ ਭਾਈ ਬੱਚੇ ਦਾ ਕੁਝ ਹੋਇਆ ਤਾਂ ਨਹੀਂ, ਕੋਈ ਗੱਲਬਾਤ ਹੋਈ?
ਬੱਚੇ ਨੇ ਮੈਨੂੰ ਦੱਸਿਆ ਹੀ ਨਹੀਂ ਕੁਛ ਵੀ।
ਹੂੰ।
ਬੱਚੇ ਨੇ ਮੈਨੂੰ ਕੁਛ ਨਹੀਂ ਦੱਸਿਆ ਕਿ ਮੇਰੇ ਨਾਲ ਇਹ ਹੋਇਆ ਕਿ ਨਹੀਂ ਹੋਇਆ। ਉਹ ਮੈਨੂੰ ਇਹ ਹੁਣ ਆ ਕੇ ਪਤਾ ਲੱਗ ਰਿਹਾ ਜਦੋਂ ਬੱਚਾ ਰੋਲਾ ਪਾ ਰਿਹਾ ਜੀ ਇੱਥੇ ਆ ਕੇ।
ਜੇ ਲੱਗਦਾ ਜੇ ਹੋਇਆ ਤਾਂ ਤੁਸੀਂ ਫਿਰ ਬੱਚੇ ਨਾਲ ਹੋ ਕਿ ਜਾਂ ਉਹਨਾਂ ਨਾਲ ਖੜੇ ਹੋ ਪਰਿਵਾਰ ਦੇ?
ਨਹੀਂ ਜੀ, ਆਪਾਂ ਆਪਣੇ ਪਰਿਵਾਰ ਨਾਲ ਖੜੇ ਹੋਣਾ।
ਹੂੰ।
ਜਦੋਂ ਬੱਚਾ ਜਦੋਂ ਇਹ ਕੰਮ ਬੱਚੇ ਨਾਲ ਜੇ ਹੋ ਰਿਹਾ ਸੀ, ਬੱਚਾ ਮੈਨੂੰ ਉਦੋਂ ਫੋਨ ਕਰਦਾ, ਮੈਨੂੰ ਦੱਸਦਾ, ਹਰ ਇੱਕ ਚੀਜ਼ ਮੈਨੂੰ ਬੱਚਾ ਦੱਸ ਰਿਹਾ ਕਿ ਪਾਪਾ ਮੈਂ ਉੱਥੇ ਠੀਕ ਆ, ਮੇਰਾ ਉੱਥੇ ਵਧੀਆ ਹੈ ਮਾਹੌਲ, ਮੇਰੀ ਲਾਈਫ ਬਹੁਤ ਵਧੀਆ, ਤੁਸੀਂ ਮੈਨੂੰ ਗੰਦਗੀ ਚੋਂ ਕੱਢਤਾ। ਆਪਣੀ ਮਾਂ ਨਾਲ ਗੱਲ ਕਰ ਰਿਹਾ ਕਿ ਮੰਮਾ ਮੇਰੀ ਲਾਈਫ ਬਣ ਗਈ ਹੈ, ਜੇ ਮੈਂ ਇੱਥੇ ਰਹਿੰਦਾ ਇੱਥੇ ਤੇ ਮੈਂ ਨਸ਼ਿਆਂ 'ਚ ਰੁਲ ਜਾਣਾ ਸੀ। ਇੱਥੇ ਮੈਨੂੰ ਡਰਿੰਕ ਮੇਰੇ ਦਾਦੇ ਨੇ ਦੋ ਤਿੰਨ ਵਾਰੀ ਮੈਨੂੰ ਕਰਾ ਕੇ ਭੇਜਿਆ, ਮੈਂ ਸਿਗਰਟ ਪੀਣ ਲੱਗ ਪਿਆ। ਇਹ ਕਿਹੜਾ ਲੇਖਾ, ਕਿਹੜਾ ਮਾਂ ਪਿਓ ਹੈਗਾ ਜਿਹੜਾ ਆਪਣੇ ਬੱਚਿਆਂ ਨੂੰ ਨਸ਼- ਨਸ਼ੇ ਦੀ ਅੱਗ 'ਚ ਝੋਂਕਣਾ ਚਾਹੁੰਦਾ ਹੋਵੇ?
ਕੀ ਮੰਗ ਕਰਦੇ ਕਾਰਵਾਈ ਖਿਲਾਫ਼?
ਹਾਂਜੀ,
ਕੀ ਮੰਗ ਕਰਦੇ ਹੁਣ ਤੁਸੀਂ?
ਦੇਖੋ ਜੀ, ਅਸੀਂ ਤੇ ਇਸ ਬੱਚੇ ਦੀ ਤੇ ਲਾਈਫ ਉਹਨੇ ਉੱਥੋਂ ਪੁੱਟ ਕੇ ਖਰਾਬ ਕਰ ਦਿੱਤੀ ਹੈ। ਮਾਈਨਰ ਹੈ ਬੱਚਾ, ਉਹਨੂੰ ਵਰਗਲਾ ਕੇ ਸਾਡੇ ਖਿਲਾਫ ਬਿਆਨ ਦਵਾਈ ਜਾ ਰਿਹਾ ਕਿ ਮੇਰੇ ਪਿਓ ਨੇ ਆਹ ਕਰ ਦਿੱਤਾ, ਉਹ ਕਰ ਦਿੱਤਾ। ਇਹਦਾ ਕੋਈ ਤੁੱਕ ਤੇ ਹੈ ਨਹੀਂ। ਮੈਂ ਤੇ ਬੱਚੇ ਦੀ ਲਾਈਫ ਬਣਾਉਣ ਪਿੱਛੇ ਬੱਚੇ ਨੂੰ ਬਾਹਰ ਭੇਜਿਆ।
ਜਾਂਚ ਹੋਣੀ ਚਾਹੀਦੀ ਹੈ ਜੀ।
ਜਾਂਚ ਕਰੋ, ਮੈਂ ਨਾਲ ਆ।
Krishna Khosla son of Rajiv Khosla.
ਹੂੰ
Krishna Khosla ਨੇ ਅ- ਦਰਖਾਸਤ ਦਿੱਤੀ ਆਪਣੇ ਪਿਤਾ ਤੇ ਰਜੀਵ ਖੋਸਲਾ ਤੇ, ਉਹਦੇ ਬਰਖਲਾਫ ਖੁਦ ਦਰਖਾਸਤ ਦਿੱਤੀ ਹੈ ਕਿ ਮੈਨੂੰ ਮੇਰੇ ਪਿਤਾ ਨੇ ਬੰਗਲੌਰ ਤੋਂ ਅੱਗੇ ਭਟਕਲ ਭੇਜਿਆ ਗਿਆ ਸੀ, ਭਟਕਲ ਭੇਜਿਆ ਗਿਆ ਸੀ ਅਬਦੁਲ ਸਲੀਮ ਨਾਮ ਦੇ ਵਿਅਕਤੀ ਕੋਲ।
ਹੂੰ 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 ਹੂੰ।
ਆਪਣੇ ਘਰ ਦਾ ਕਹਿੰਦਾ ਉਹ ਮੇਰੇ ਕੋਲ ਆਪਣੇ ਘਰ ਦਾ ਸਾਰਾ ਕੰਮ ਕਰਾਉਂਦਾ ਹੁੰਦਾ ਸੀ।
ਅੱਛਾ ਜੀ।
ਤੇ ਉਹਦਾ ਪਿਤਾ ਕਹਿੰਦਾ ਕਿ ਮੈਂ ਪੜ੍ਹਨ ਲਈ ਭੇਜਿਆ ਗਿਆ, ਤੇ ਉਹਦੀ ਵੀ ਚੱਲ ਕ- ਕ- ਚੱਲਣ ਡਈ ਆ ਕਾਰਵਾਈ। ਅਫਸਰਾਂ ਦੀ ਨੌਲੇਜ ਦੇ ਵਿੱਚ ਸਾਰਾ ਲਿਆਂਦਾ ਗਿਆ ਹੋਇਆ ਦਰਖਾਸਤ।
ਇਹ ਬੇਟੇ ਨੇ ਇੱਕ ਕਿਹਾ ਕਿ ਮੇਰਾ ਉੱਥੇ ਖਤਨਾ ਕਰਾਇਆ ਗਿਆ ਵਾ, ਇਹਦੇ ਵਾਸਤੇ ਕੋਈ ਮੈਡੀਕਲ ਵੀ ਦਿਖਾ ਰਹੇ?
ਇਹ ਮੈਡੀਕਲ ਕਰਾਇਆ ਜਾਏਗਾ।
ਮੈਡੀਕਲ ਕਰਾਉਣ ਤੋਂ ਬਾਅਦ ਜਾਂਚ ਕੀਤੀ।
ਇਹ ਮੈਡੀਕਲ ਕਰਾਉਣ ਤੋਂ ਬਾਅਦ ਜੋ ਰਿਜ਼ਲਟ ਆਏਗਾ, ਉਹਦੇ ਉੱਤੇ ਫਿਰ ਉਹ ਕਾਰਵਾਈ ਕੀਤੀ ਜਾਏਗੀ।
ਠੀਕ।